ਇਹ ਆਪਣਿਆਂ ਨਾਲ ਨਫ਼ਰਤ ਕਰਦੇ ਪਿਆਰ ਦੂਜਿਆਂ ਨੂੰ, ਇਹ ਆਪਣਿਆਂ ਨਾਲ ਨਫ਼ਰਤ ਕਰਦੇ ਪਿਆਰ ਦੂਜਿਆਂ ਨੂੰ, ਖੁਦ ਨੂੰ ਸਮਝਣ ਚੰਗਾ ਤੇ ਬੇਕਾਰ ਦੂਜਿਆਂ ਨੂੰ, ਖੁਦ ਨੂੰ ਸਮਝਣ ਚੰਗਾ ਤੇ ਬੇਕਾਰ ਦੂਜਿਆਂ ਨੂੰ। ਸੋ ਇਹ ਸਾਰੀਆਂ ਲਾਈਨਾਂ ਜਿਹੜੀਆਂ ਢੁੱਕਦੀਆਂ ਨੇ ਸਾਡੇ ਲਾਣੇ ਤੇ, ਸਾਡਿਆਂ ਤੇ, ਸਾਡੇ ਆਪਣਿਆਂ ਤੇ, ਕਿਉਂਕਿ ਸਾਡੇ ਆਪਣਿਆਂ ਨੇ ਜਦੋਂ ਵੀ ਮਤਲਬ ਸਾਡਾ ਛੋਟੇ ਛੋਟੇ ਅਸੀਂ ਹਿੱਸਿਆਂ 'ਚ ਵੰਡੇ ਗਏ, ਅਸੀਂ ਛੋਟੇ ਛੋਟੇ ਟੁਕੜਿਆਂ 'ਚ ਵੰਡੇ ਗਏ, ਉਹਦਾ ਕਹਿਣ ਦਾ ਭਾਵ ਆ ਕਿ ਅਸੀਂ ਕਿਸੇ ਨੂੰ ਲੀਡਰ ਨਹੀਂ ਮੰਨਦੇ, ਆਪਣੇ ਕਿਸੇ ਵੀ ਬੰਦੇ ਨੂੰ ਅੱਜ ਤੱਕ ਲੀਡਰ ਨਹੀਂ ਬਣਾ ਸਕੇ। ਇਸੇ ਕਰਕੇ ਸਾਡੀ ਦੇਸ਼ ਦੇ ਅੰਦਰ ਕੁੱਤੇ ਜਿੰਨੀ ਵੀ ਕਦਰ ਨਹੀਂ, ਨਾ ਸਾਡਾ ਧਾਰਮਿਕ ਤੌਰ ਤੇ ਅਸੀਂ ਕਿਤੇ ਲੈਵਲ ਤੇ ਖੜ੍ਹੇ ਹਾਂ, ਨਾ ਅਸੀਂ ਰਾਜਨੀਤਿਕ ਤੌਰ ਤੇ ਕਿਤੇ ਖੜ੍ਹੇ ਹਾਂ, ਨਾ ਅਸੀਂ ਐਜੂਕੇਸ਼ਨ ਤੌਰ ਤੇ, ਸਾਰੇ ਥਾਵਾਂ ਤੋਂ ਪਛੜ ਗਏ ਹਾਂ। ਉਹਦਾ ਕਾਰਨ ਕਿ ਜਿਵੇਂ ਸਪੋਜ਼ ਕਰੋ ਇੱਕ ਖੂਹ ਦੇ ਵਿੱਚ ਦਸ ਬੰਦੇ ਸਿੱਟੇ ਆ ਔਰ ਦਸਾਂ ਬੰਦਿਆਂ ਚੋਂ ਇੱਕ ਬੰਦਾ ਜੇ ਨੌ ਨੂੰ ਉਡਾ ਕੇ ਕਿਤੇ ਬਾਹਰ ਨਿਕਲਣ ਲੱਗਦਾ ਤੇ ਨੌ ਬੰਦੇ ਥੱਲੇ ਉਹਦੀ ਲੱਤ ਫੜਦੇ ਆ। ਕਦੀ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਮੇਰੇ ਮੋਢੇ ਤੇ ਪੈਰ ਰੱਖ ਕਿ ਛੋਟੇ ਭਾਈ, ਵੱਡੇ ਭਰਾ, ਤੂੰ ਬਾਹਰ ਨਿਕਲ ਤੇ ਜਾ ਕੇ ਸਾਡਾ ਨੌਵਾਂ ਦਾ ਪ੍ਰਬੰਧ ਕਰੀਂ, ਕੋਈ ਅੰਦਰ ਰੱਸਾ ਸਿੱਟੀਂ ਜਾਂ ਬਾਹਰ ਜਾ ਕੇ ਕੋਈ ਪੌੜੀ ਲਟਕਾਈਂ ਖੂਹ ਦੇ ਵਿੱਚ ਤੇ ਅਸੀਂ ਵੀ ਬਾਹਰ ਆਵਾਂਗੇ। ਇਹ ਉਸੇ ਖੂਹ ਦੇ ਵਿੱਚ ਜਿਹੜਾ ਨਿਕਲਣ ਲੱਗਦਾ ਉਹਨੂੰ ਫੜ ਕੇ ਥੱਲੇ ਸੱਟ ਲੈਂਦੇ ਆ ਤੇ ਦਸੇ ਦੇ ਦਸੇ ਜਿਹੜੇ ਉਹ ਖੂਹ 'ਚ ਸੜਦੇ ਆ, ਮਰਦੇ ਆ, ਗੈਸ ਚੜ੍ਹ ਕੇ ਸਾਰੇ ਮਰ ਜਾਂਦੇ ਆ। ਇਸ ਕਰਕੇ ਇਹ ਸਾਡੇ ਆ ਕਿ ਜਿਹੜੀਆਂ ਛੋਟੇ ਛੋਟੀਆਂ ਸਾਡੀਆਂ ਪ੍ਰਧਾਨਗੀਆਂ ਸਾਨੂੰ ਲੈ ਬੈਠੀਆਂ ਵਾ, ਮੁਹੱਲੇ ਦੀ ਪ੍ਰਧਾਨਗੀ, ਸ਼ਹਿਰ ਸ਼ਹਿਰਦਾਰੀ ਦੀ ਪ੍ਰਧਾਨਗੀ, ਮਤਲਬ ਕਸਬਿਆਂ ਦੀ ਪ੍ਰਧਾਨਗੀਆਂ, ਇਹਨਾਂ ਪ੍ਰਧਾਨਗੀਆਂ ਨੇ ਸਭ ਤੋਂ ਵੱਡਾ ਜਿਹੜਾ ਸਾਡਾ ਘਾਟਾ ਕੀਤਾ, ਕਿਉਂਕਿ ਜਦੋਂ ਸਾਡਾ ਕੋਈ ਗਰੁੱਪ ਵੀ ਬਣਦਾ ਤੇ ਕੁਛ ਬੰਦੇ ਜਿਹੜੇ ਚੁਸਤ ਆ ਉਹ ਸਾਡੇ ਗਰੁੱਪ ਨੂੰ ਵੀ ਤੋੜਦੇ ਆ, ਕਿਉਂਕਿ ਸਾਨੂੰ ਵਧਣ ਨਹੀਂ ਦਿੰਦੇ ਕਿ ਦੂਜੇ ਜਿਹੜੇ ਦੁਸ਼ਮਣ ਆ ਉਹ ਚਾਲ ਕਰਦੇ ਕਰੇ ਆ। ਸੋ ਤੋਂ ਆਪਣਿਆਂ ਜਿਹੜੇ ਕਹਿ ਸਕਦੇ ਕਿ ਮਾਨਸਿਕ ਗੁਲਾਮੀ ਆ, ਜਿਨ੍ਹਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਸਾਨੂੰ ਕੌਣ ਤੋੜ ਰਿਹਾ, ਕੌਣ ਸਾਨੂੰ ਖਤਮ ਕਰ ਰਿਹਾ ਵਾ। ਇਸ ਕਰਕੇ ਸਾਡੀਆਂ ਪ੍ਰਧਾਨਗੀਆਂ, ਸਾਡੇ ਛੋਟੇ ਛੋਟੇ ਲਾਲਚ, ਇਹ ਸਾਨੂੰ ਅੱਗੇ ਨਹੀਂ ਵਧਣ ਦਿੰਦੇ। ਇਸੇ।